ਬਿਜਲੀ ਬੋਰਡ ਵਿੱਚ ਤਰਸ ਦੇ ਅਧਾਰ ਤੇ ਮਿਲੀਆਂ ਨੌਕਰੀਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਦਫ਼ਤਰ ਨਰੇਸ਼ ਪਾਠਕ ਨੂੰ ਸੌਂਪਿਆ ਆਪਣਾ ਮੰਗ ਪੱਤਰ। ਤਰਸ ਦੇ ਅਧਾਰ ਤੇ ਦਿੱਤੀਆਂ ਨੌਕਰੀਆਂ ਬਾਰੇ ਲਖਵਿੰਦਰ ਸਿੰਘ ਹੁਸ਼ਿਆਰਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ, ਪਹਿਲੀਆਂ ਰਹਿ ਚੁੱਕੀਆਂ ਸਰਕਾਰਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਪਰ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਵੀਹ ਸਾਲ ਪੁਰਾਣੀ ਤਰਸ ਆਧਾਰ ਤੇ ਨੌਕਰੀ ਦੀ ਪਾਲਿਸੀ ਨੂੰ ਦੁਬਾਰਾ ਖੋਲ੍ਹਿਆ ਗਿਆ, ਪਰ ਇਸ ਵਿੱਚ ਜੋ ਫੰਡਿੰਗ ਤਿੰਨ ਲੱਖ ਰੁਪਏ ਦਿੱਤੀ ਗਈ ਅਤੇ ਪੈਨਸ਼ਨ ਵੀ ਦਿੱਤੀ ਅਤੇ ਇਸ ਦੇ ਉੱਪਰ ਉਹਨਾਂ ਨੇ ਆਖਿਆ ਕਿ ਸਾਡੇ ਬਾਰਾਂ ਪਰਸੈਂਟ ਵਿਆਜ ਦੇ ਹਿਸਾਬ ਨਾਲ ਪੰਜਾਹ ਤੋਂ ਸੱਠ ਲੱਖ ਰੁਪਏ ਬਣ ਗਿਆ ਹੈ। ਅਸੀਂ ਪੱਚੀ ਪਰਸੈਂਟ ਹਿਸਾਬ ਨਾਲ ਭਰ ਕੇ ਨੌਕਰੀਆਂ ਵਿੱਚ ਲੱਗੇ ਸਾਂ, ਪਰ ਆਮ ਆਦਮੀ ਪਾਰਟੀ ਸਰਕਾਰ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਸਾਡੀ ਸਰਕਾਰ ਆਉਣ ਤੇ ਸਮੇਂ ਤੁਹਾਡੇ ਵਿਆਜ ਦਰ ਮਾਫ ਕਰ ਦਿਆਂਗੇ, ਪਰ ਇੱਕ ਸਾਲ ਤੋਂ ਬਾਅਦ ਜੋ ਸਾਨੂੰ ਤਨਖਾਹ ਮਿਲਦੀ ਹੈ ਉਸ ਵਿੱਚੋਂ ਪਝੱਤਰ ਪਰਸੈਂਟ ਕੱਟ ਲਿਆ ਜਾਂਦਾ ਹੈ। ਉਹਨਾਂ ਨੇ ਆਖਿਆ ਕਿ ਜਿਹੜੀ ਤੁਹਾਡੀ ਬਣਦੀ ਰਕਮ ਹੈ ਉਹ ਭਰਪਾਈ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜੋ ਰਿਕਵਰੀ ਦੇ ਪੈਸੇ ਕੱਟੇ ਜਾ ਰਹੇ ਆ ਉਹ ਨਾ ਕੱਟੇ ਜਾਣ, ਜੋ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਉਸ ਨੂੰ ਪੂਰਾ ਕੀਤਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਓਕੇ, ਹਾਂਜੀ ਭਾਜੀ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਲਖਵਿੰਦਰ ਸਿੰਘ ਹੁਸ਼ਿਆਰਪੁਰ ਤੋਂ।
ਅੱਜ ਜਿਹੜਾ ਇਕੱਠ ਕੀਤਾ ਤੁਸੀਂ ਈਟੀਓ ਸਾਹਿਬ ਦੇ ਦਫ਼ਤਰ ਅੱਗੇ, ਕੀ ਕਾਰਨ ਹੈ?
ਸਰ, ਇਹਦਾ ਕਾਰਨ ਇਹ ਹੈ ਕਿ ਜੀ ਸਾ- ਅਸੀਂ ਲਗਭਗ ਵੀਹਾਂ ਸਾਲਾਂ ਤੋਂ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਹਾਂ। ਪਿਛਲੀਆਂ ਕਈ ਸਰਕਾਰਾਂ ਨੇ ਸਾਡੀ ਇਹ ਸੁਣਵਾਈ ਨਹੀਂ ਕੀਤੀ, ਪਰ ਆਪ ਸਰਕਾਰ ਜਦੋਂ ਦੀ ਆਈ ਹੈ, ਇਹਨਾਂ ਨੇ ਸਾਡੀ ਸੁਣਵਾਈ ਕਰਕੇ ਸਾਡੀ ਵੀਹਾਂ ਸਾਲਾਂ ਪੁਰਾਣੀ ਜਿਹੜੀ ਤਰਸ ਆਧਾਰ ਦੀ ਨੌਕਰੀ ਹੈ ਡੈਥ ਬਿਜਲੀ ਬੋਰਡ ਦੇ ਵਿੱਚ, ਉਹਨੂੰ ਇਹਨਾਂ ਨੇ ਪਾਲਿਸੀ ਨੂੰ ਦੁਬਾਰਾ ਖੋਲ੍ਹਿਆ। ਅਸੀਂ ਇਹਨਾਂ ਦਾ ਬੜਾ ਸ਼ੁਕਰੀਆ ਅਦਾ ਵੀ ਕੀਤਾ ਸੀਗਾ, ਇਹਨਾਂ ਦੇ ਹਾਰ ਵੀ ਪਵਾਏ ਸੀਗੇ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਜਿਹੜੇ ਤੁਹਾਡੇ ਉਸ ਸਮੇਂ ਸਾਨੂੰ ਤਿੰਨ ਲੱਖ ਰੁਪਈਆ ਮਿਲਿਆ ਸੀ ਸੀਗਾ ਅਤੇ ਨਾਲ ਦੀ ਨਾਲ ਉਹਦੇ ਨਾਲ ਸਾਨੂੰ ਸਪੈਸ਼ਲ ਜੋ ਪੈਨਸ਼ਨ ਇਹਨਾਂ ਦਿੱਤੀ ਸੀਗੀ, ਉੱਤੇ ਇਹਨਾਂ ਨੇ ਬਾਰਾਂ ਬਾਰਾਂ ਪਰਸੈਂਟ ਵਿਆਜ ਲਗਾ ਤਾ, ਜਿਸ ਕਰਕੇ ਉਹ ਰਕਮ ਲਗਭਗ ਪੰਜਾਹ ਪੰਜਾਹ ਤੋਂ ਲੈ ਕੇ ਸੱਠ ਲੱਖ ਤੱਕ ਬਣ ਗਈ। ਉਹਦੇ ਵਿੱਚੋਂ ਆਪਾਂ ਪੱਚੀ ਪਰਸੈਂਟ ਭਰ ਕੇ ਨੌਕਰੀ ਲੱਗੇ ਹਾਂ, ਕਿਉਂਕਿ ਉਹ ਆਸ਼ਵਾਸਨ ਵੀ ਸਾਨੂੰ ਇਹਨਾਂ ਵੱਲੋਂ ਦਿੱਤਾ ਗਿਆ ਕਿ ਤੁਸੀਂ ਭਰੋ, ਕੋਈ ਗੱਲ ਨਹੀਂ, ਜੋ ਤੁਹਾਡਾ ਵਿਆਜ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮਾਫ ਕਰ ਦੇਵਾਂਗੇ ਅਤੇ ਤੁਹਾਨੂੰ ਤੁਹਾਡੀ ਬਣਦੀ ਹੱਕ ਤੁਹਾਨੂੰ ਦੇ ਦੇਵਾਂਗੇ। ਪਰ ਅੱਜ ਲੰਮਾ ਸਮਾਂ ਸਰਕਾਰ ਨੂੰ ਲਗਭਗ ਤਿੰਨ ਸਾਲ ਦਾ ਸਮਾਂ ਬੀਤ ਚੁੱਕਾ, ਪਰ ਸਰਕਾਰ ਵੱਲੋਂ ਹਾਲੇ ਤੱਕ ਉਹ ਵਿਆਜ ਦੀ ਮੰਗ ਜੋ ਸਾਡੀ ਖਤਮ ਕਰਨ ਦੀ ਆ, ਉਹ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ। ਅਤੇ ਹੁਣ ਜਦੋਂ ਆਪਾਂ ਮੁਲਾਜ਼ਮ ਬਣ ਗਏ, ਜਿਨ੍ਹਾਂ ਬੰਦਿਆਂ ਦਾ ਲਗਭਗ ਸਾਲ ਪੂਰਾ ਹੋ ਚੁੱਕਾ, ਸੋ ਉਹਨਾਂ ਦੀਆਂ ਤਨਖਾਹਾਂ ਵੀ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਮਹਿਕਮੇ ਵੱਲੋਂ।
ਕਿੰਨੀਆਂ ਤਨਖਾਹਾਂ ਮਿਲਦੀਆਂ ਟੋਟਲ ਤੁਹਾਨੂੰ?
ਘੱਟੋ ਘੱਟ ਜੀ ਸਾਨੂੰ ਅਠਾਰਾਂ ਹਜ਼ਾਰ ਬੇਸਿਕ ਹੈ, ਸੋਲਾਂ ਹਜ਼ਾਰ ਇੱਕ ਸੌ ਪਚਾਨਵੇਂ ਮਿਲਦੇ ਆ, ਜਿਹਦੇ ਵਿੱਚੋਂ ਲਗਭਗ ਸੱਤਰ ਤੋਂ ਅੱਸੀ ਪਰਸੈਂਟ ਕੱਟ ਲੱਗ ਰਿਹਾ ਜੀ।
ਅੱਛਾ, ਕੀ ਕਾਰਨ ਕੱਟ ਲੱਗਣ ਦਾ?
ਕਾਰਨ ਉਹੀ ਆ ਜੀ, ਕਹਿੰਦੇ ਤੁਸੀਂ ਪਝੱਤਰ ਪਰਸੈਂਟ ਜੋ ਰਕਮ ਤੁਸੀਂ ਨਹੀਂ ਭਰੀ, ਅਸੀਂ ਉਹਦੀ ਰਿਕਵਰੀ ਕਰ ਰਹੇ ਹਾਂ। ਇਹ ਰਿਕਵਰੀ ਵੀ ਜਿਹੜੀ ਹੈਗੀ ਜੀ, ਇਹ ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਦੇ ਆਪਣੇ ਲੈਵਲ 'ਤੇ ਕੀਤੀਆਂ ਜਾ ਰਹੀਆਂ ਨੇ। ਉੱਪਰੋਂ ਕੋਈ ਵੀ ਪਟਿਆਲੇ ਵੱਲੋਂ ਕਿਸੇ ਬਿਨਾਂ ਕਿਸੇ ਹਦਾਇਤ ਤੋਂ।
ਯਾਨੀ ਸਰਕਾਰ ਆਪਣੀ ਵੱਲੋਂ ਕੱਟ ਰਹੀ ਜਾਂ ਕਿਸੇ ਦੀ ਹਦਾਇਤ ਹੈ?
ਨਹੀਂ ਜੀ, ਮੈਂ ਜਿਵੇਂ ਦੱਸ ਰਿਹਾ ਕਿ ਇਹ ਪਟਿਆਲੇ ਤੋਂ ਕੋਈ ਵੀ ਹਦਾਇਤ ਨਹੀਂ ਮਿਲੀ। ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਨੇ ਬਸ ਮੌਖਿਕ ਤੌਰ 'ਤੇ ਹੀ ਇਹ ਕੱਟੀ ਜਾ ਰਹੇ ਨੇ। ਸਾਨੂੰ ਯਾਨੀ ਕਿ ਹਰਾਸਮੈਂਟ ਕੀਤੀ ਜਾ ਰਹੀ ਸਾਡੀ।
ਹੁਣ ਕੀ ਮੰਗ ਹੁਣ ਤੁਹਾਡੀ?
ਕੀ ਮੰਗ ਕੀ ਹੁਣ ਤੱਕ?
ਮੰਗ ਤੇ ਅਸੀਂ ਇਹੀ ਰੱਖਦੇ ਆ ਜੀ, ਜੋ ਇਹ ਰਿਕਵਰੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ ਅਤੇ ਜੋ ਸਾਡੇ ਕੋਲ ਪਝੱਤਰ ਪਰਸੈਂਟ ਦੀ ਮੰਗ ਕੀਤੀ ਜਾ ਰਹੀ ਹੈ ਉਹਨੂੰ ਵੀ ਖਤਮ ਕੀਤਾ ਜਾਵੇ।
ਇਸ ਵੇਲੇ ਕਿੰਨੇ ਮੁਲਾਜ਼ਮ ਤੁਸੀਂ ਇਕੱਠੇ ਹੋਏ ਜੀ?
ਘੱਟੋ ਘੱਟ ਇਸ ਟਾਈਮ ਸਾਡੇ
ਹੱਸੋ।
ਸੌ ਸੌ ਮੁਲਾਜ਼ਮ ਇਕੱਠਾ ਜੀ। ਅੱਜ ਤੇ ਸਿਰਫ ਅਸੀਂ ਮੰਤਰੀ ਸਾਹਿਬ ਤੋਂ ਬੇਨਤੀ ਲੈ ਕੇ ਆਏ ਹਾਂ। ਨਾਲ ਦੇ ਨਾਲ ਇਹਨਾਂ ਦੇ ਨੁਮਾਇੰਦੇ ਜੋ ਪਾਠਕ ਸਾਹਿਬ, ਉਹਨਾਂ ਨਾਲ ਸਾਡੀ ਮੀਟਿੰਗ ਵੀ ਹੋਈ ਹੈ। ਉਹਨਾਂ ਨੇ ਸਾਨੂੰ ਭਰੋਸਾ ਵੀ ਦਿੱਤਾ ਕਿ ਆਪਾਂ ਤੁਹਾਡੇ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਂਗੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਨੌਕਰੀ ਮੰਤਰੀ ਸਾਹਿਬ ਨੇ ਖੋਲ੍ਹੀ ਸੀਗੀ ਅਤੇ ਹੁਣ ਸਾਡੀ ਜੋ ਇਹ ਸਾਨੂੰ ਮੁਸ਼ਕਲ ਆ ਰਹੀ ਹੈ, ਸਾਡਾ ਇਹਦਾ ਵੀ ਹੱਲ ਕਰਨ।
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ, ਮੈਂ ਮੁਕਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਜੀ।
ਅੱਜ ਮੰਤਰੀ ਸਾਹਿਬ ਦੇ ਇੱਥੇ ਆਫਿਸ ਦੇ ਲਾਗੇ ਤੁਸੀਂ ਆਏ ਜੇ, ਇਕੱਠੇ ਹੋਏ ਜੇ, ਕੀ ਕਾਰਨ ਹੈ?
ਸਾਡਾ ਮੇਨ ਕਾਰਨ ਇਹ ਹੈ, ਸਾਡੇ ਦੋ ਹਜ਼ਾਰ ਦਸ ਤੋਂ ਅਸੀਂ ਪਹਿਲਾਂ ਦੇ ਕੇਸ ਹਾਂ ਜੀ। ਸਰ, ਸਾਡੀ ਪਾਲਿਸੀ ਜਿਹੜੀ ਬਣੀ ਸੀਗੀ ਸੋਧ ਵਾਸਤੇ ਇਹਨਾਂ ਕੋਲੇ ਕੈਬਨਿਟ ਮ- ਮੰਤਰੀ ਜੀ ਕੋਲੇ ਅਸੀਂ ਮੁੱਦਾ ਰੱਖਿਆ ਹੋਇਆ ਜੀ ਸੋਧ ਵਾਸਤੇ ਵੀ ਪਾਲਿਸੀ ਖੋਲ੍ਹ ਕੇ ਉਹਨੂੰ ਸੋਧ ਕੀਤੀ ਜਾਵੇ। ਜੋ ਸਾਡੇ ਜਿਹੜੇ ਮ੍ਰਿਤਕ ਆਸ਼ਰਿਤ ਦੇ ਵੀਰ ਰਹਿੰਦੇ ਨੇ, ਪੈਸੇ ਭਰਨ ਤੋਂ ਵਾਂਝੇ ਹੋਏ ਬੈਠੇ ਨੇ ਜੀ, ਉਹ ਪੈਸੇ ਭਰ ਕੇ ਨੌਕਰੀ ਲੱਗ ਸਕਣ ਅਤੇ ਵੱਧ ਘੱਟ ਤੋਂ ਘੱਟ ਜਿਹੜਾ ਵਿਆਜ ਲੱਗ ਸਕੇ। ਸਰ, ਮਸਲਾ ਇਹੀ ਹੈ ਸਰ, ਜਿਹੜੇ ਹੈਗੇ ਵੀਰ ਸਾਡੇ ਓਵਰਏਜਡ ਹੋਏ ਨੇ ਜਾਂ ਸਾਡੀਆਂ ਭੈਣਾਂ ਰਹਿੰਦੀਆਂ ਨੇ, ਉਹ ਉਹਨਾਂ ਨੂੰ ਸਰ ਨੌਕਰੀ ਮਿਲ ਸਕੇ ਅਤੇ ਜਿਹੜਾ ਸਾਨੂੰ ਵਾਧੂ ਬੋਝ ਪਾਇਆ ਹੋਇਆ ਉਹ ਘੱਟ ਸਕੇ ਅਤੇ ਜਿਹੜੀਆਂ ਸਾਡੀਆਂ ਕਟੌਤੀਆਂ ਹੋਈਆਂ ਉਹ ਜਿਹੜੀਆਂ ਬਹਾਲ ਕੀਤੀਆਂ ਜਾਣ ਅਤੇ ਸਾਨੂੰ ਤਨਖਾਹਾਂ ਦਿੱਤੀਆਂ ਜਾਣ।
ਹੁਣ ਮਸਲਾ ਕੀ ਤੁਹਾਡਾ, ਕੀ ਮਸਲਾ ਲੈ ਕੇ? ਇਹ ਮੰਤਰੀ ਨਾਲ ਤੇ ਗੱਲ ਹੋਈ ਤੁਹਾਡੀ ਮੰਤਰੀ ਨਾਲ?
ਸਰ, ਮੰਤਰੀ ਜੀ ਵੱਲੋਂ ਅੱਜ ਨਹੀਂ ਮਿਲਿਆ ਗਿਆ। ਉਹਨਾਂ ਦੇ ਅੱਜ ਜਿਹੜੇ ਨਰੇ ਨਰੇਸ਼ ਪਾਠਕ ਜੀ, ਉਹਨਾਂ ਨੂੰ ਸਾਨੂੰ ਵਿਸ਼ਵਾਸ ਦਵਾਇਆ, ਮਿਲੇ ਹੈ ਜੀ। ਉਹ ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਜਲਦੀ ਤੁਹਾਨੂੰ ਮੰਤਰੀ ਸਾਹਿਬ ਨਾਲ ਮਿਲਾ ਦਿਆਂਗੇ, ਤੁਹਾਡੀ ਜਿਹੜੀ ਗੱਲਬਾਤ ਉਹ ਰੱਖੀ ਜਾਊਗੀ।